ਮੈਂ ਇੱਕ ਹੀ ਗੱਲ ਕਰਨੀ ਸੀ ਕਿ ਜਿੱਦਾਂ ਹੁਣ ਗੱਲਾਂ ਚੱਲ ਰਹੀਆਂ ਆ ਕਿ 4.9 ਮਿਲੀਅਨ ਜੋ ਹੈਗੇ ਆ ਟੈਂਪਰੇਰੀ ਕੈਨੇਡਾ ਵਿੱਚ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਧੀਰੇ ਧੀਰੇ ਕੰਟਰੀ ਤੋਂ ਬਾਹਰ ਕੱਢਣਾ ਆ, ਆਈਦਰ ਥਰੂ ਡਿਪੋਰਟੇਸ਼ਨ ਕਿ ਆਪਣੇ ਆਪ ਛੱਡ ਕੇ ਜਾਓਗੇ। ਭਾਜੀ, ਮੈਨੂੰ ਲੱਗਦਾ ਆ ਕਿ ਇਹ ਜੋ ਪੋਪੂਲੇਸ਼ਨ ਸ਼ਰਿੰਕ ਹੋਣੀ ਆ ਜਾਂ ਸਲੋਲੀ ਇਹਨਾਂ ਨੇ ਕਰਨੀ ਹੈ, ਇਹਨਾਂ ਨੇ ਇੱਕਦਮ ਸ਼ੌਕ ਨਹੀਂ ਦੇਣਾ economy ਨੂੰ। 4.9 ਮਿਲੀਅਨ ਲੋਕ ਆਪਾਂ 10 ਸਾਲਾਂ ਵਿੱਚ ਇੱਕ ਡਿਕੇਡ ਵਿੱਚ ਰਿਪਲੇਸ ਕਰ ਪਾਵਾਂਗੇ, right, as a permanent resident. ਅਗਰ ਤੁਸੀਂ ਦੇਖੋ ਔਨ ਅ ਲੌਂਗ ਟਰਮ, ਕਿਉਂਕਿ 4.9 million is a very big number.
ਨਹੀਂ, 4.5 ਮਿਲੀਅਨ ਨੂੰ ਤਾਂ ਇਹ ਮੈਨੂੰ ਲੱਗਦਾ ਨਹੀਂ ਬਾਹਰ ਕਰ ਪਾਉਣਗੇ ਜਾਂ ਆਊਟ ਆਫ ਕੰਟਰੀ ਕੱਢ ਪਾਉਣਗੇ, ਇਹ ਤਾਂ ਬਹੁਤ ਮੁਸ਼ਕਲ ਹੈ। ਪਰ ਇਹ ਆ ਵੀ ਕਿਉਂਕਿ ਬਹੁਤ ਵੱਡੀ ਇਹਦੇ ਵਾਸਤੇ ਬਹੁਤ ਖਰਚਾ ਚਾਹੀਦਾ ਇਹਨਾਂ ਬੰਦਿਆਂ ਨੂੰ ਡਿਪੋਰਟ ਕਰਨ ਵਾਸਤੇ, ਰਾਈਟ? ਸੋ ਮੈਂ ਹਾਂ ਥੋੜ੍ਹਾ ਜਿਹਾ ਮੈਨੂੰ ਲੱਗਦਾ 1 ਮਿਲੀਅਨ ਵੀ ਕਰ ਦੇਣ ਤਾਂ ਵੀ ਬਹੁਤ ਵੱਡੀ ਗੱਲ ਆ, ਬਟ ਪ੍ਰੋਬਲਮ ਤਾਂ ਹੈਗੀ ਆ। ਦੇਖੋ ਹੁਣ ਇਹਨਾਂ ਨੂੰ ਇਹ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਡੈਮੇਜ ਕੀਤੇ ਕੀਤੇ ਕਿਹਨੇ ਆ? ਇਹਨਾਂ ਨੇ, ਰਾਈਟ? ਕੋਈ ਹਿਸਾਬ ਕਿਤਾਬ ਵੀ ਨਹੀਂ ਰੱਖਿਆ ਵੀ ਕਿੰਨੇ ਕੁ ਬੰਦੇ ਚਾਹੀਦੇ ਸਾਨੂੰ, ਕਿੰਨੇ ਕੁ ਨਹੀਂ ਚਾਹੀਦੇ, ਕਿਹੜੀ ਇੰਡਸਟਰੀ ਸਾਡੀ ਕਿੱਡੀ ਕੁ ਵੱਡੀ ਆ, ਕਿੰਨੇ ਕੁ ਬੰਦੇ ਜੌਬ ਹੋ ਜਾਣਗੇ ਕਿਹੜੀ ਇੰਡਸਟਰੀ ਦੇ ਵਿੱਚ। ਬਸ ਜਿਉਂ ਛਾਪੀ ਜਾਂਦੇ ਵੀਜ਼ਾ, ਹਨਾ। ਹੁਣ ਲੋਕ ਕਸੂਰ ਉਹਨਾਂ ਦਾ ਵੀ ਨਹੀਂ ਜਿਨ੍ਹਾਂ ਨੂੰ ਬੁਲਾਇਆ, ਰਾਈਟ? ਉਹ ਵੀ ਅਗਲਾ ਆਪਦਾ ਕੰਮ ਛੱਡ ਕੇ ਆਏ ਨੇ, ਪੈਸੇ ਛੱਡ ਕੇ ਆਏ ਨੇ, ਹੋਪ ਚ ਆਏ ਨੇ, ਰਾਈਟ? ਤੇ ਹੁਣ ਹਾਲਾਤ ਇਹ ਨੇ ਜੌਬਸ ਦੇ, ਅੱਜ ਹੀ ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ ਐਮਾਜ਼ੋਨ ਦੇ ਵਿੱਚ, ਉਹ ਕਹਿੰਦੇ ਐਮਾਜ਼ੋਨ ਦੇ ਵਿੱਚ ਵੀ ਫੇਕ ਉਹ ਬਣ ਰਹੇ ਨੇ, ਉੱਥੇ 15-1500 ਡਾਲਰ ਸ਼ਿਫਟ ਚੱਕਣ ਦਾ ਦੇ ਰਹੇ ਨੇ, ਉਹ ਸ਼ਿਫਟਾਂ ਜਿਹੜਾ ਪਵਾ ਰਹੇ ਨੇ ਨਾ ਉਹਨਾਂ ਨੂੰ ਇੱਥੋਂ, ਉੱਥੇ ਵੀ ਬਹੁਤ ਅੰਦਰ ਉਹ ਚੱਲ ਰਹੀ ਹੈ ਚੀਜ਼। ਸੋ ਇੱਦਾਂ ਦੀਆਂ ਚੀਜ਼ਾਂ ਚੱਲ ਰਹੀਆਂ, ਲੋਕ ਕਹਿੰਦੇ $1500 ਦੇ ਕੇ ਸਾਨੂੰ ਚਲੋ ਇੱਕ ਵਾਰੀ ਸ਼ਿਫਟਾਂ ਤਾਂ ਮਿਲ ਜਾਣ, ਵੀ ਸ਼ਾਇਦ ਉਹ ਕੰਟੀਨਿਊਟੀ 'ਚ ਰਹਿਣਗੀਆਂ। ਸੋ ਇਹ ਹਾਲਾਤ ਨੇ ਜੌਬਾਂ ਦੇ ਅੱਜ ਕੱਲ੍ਹ।
ਨਹੀਂ ਭਾਜੀ, ਗੱਲ ਤੁਹਾਡੀ ਸਹੀ ਆ। ਮੈਂ ਇੱਕ ਹੀ ਗੱਲ ਕਹਿਣਾ ਕਿ ਇੱਥੇ ਜੋ ਇਹਨਾਂ ਦੀ ਇਕਨੋਮਿਕ ਜੋ ਇਹਨਾਂ ਦੀ ਗਰੋਥ ਕੀਤੀ ਹੈ ਨਾ ਪਿਛਲੇ 10 ਸਾਲਾਂ ਵਿੱਚ, ਇਹ ਜੋ ਇਹਨਾਂ ਨੇ ਇਮੀਗ੍ਰੈਂਟਸ ਬੁਲਾਇਆ ਨਾ, ਜੋ ਇਮੀਗ੍ਰੈਂਟਸ ਇਹਨਾਂ ਨੇ ਝਟਕਾਉਣ ਵਾਸਤੇ ਬੱਕਰੇ ਬੁਲਾਏ ਸੀ, ਜੋ ਹਰ ਇੱਕ ਬੰਦਾ 50-50 ਹਜ਼ਾਰ ਡਾਲਰ ਲੈ ਕੇ ਆਇਆ ਸੀ, ਉਹ ਤੇ ਇਹਨਾਂ ਨੇ ਝਟਕਾ ਲਏ, ਠੀਕ ਹੈ ਨਾ? ਪਰ ਇਨ ਫਿਊਚਰ ਵਿੱਚ ਤਾਂ ਹੁਣ ਇਮੀਗ੍ਰੇਸ਼ਨ ਤਾਂ ਇਮੀਗ੍ਰੈਂਟ ਆਉਣੇ ਵਾਲੇ, ਕਿਉਂਕਿ ਉਹਨਾਂ ਨੂੰ ਹੁਣ ਪਤਾ ਚੱਲ ਗਿਆ ਹੈ ਕਿ ਹਾਲਾਤ ਵਧੀਆ ਨਹੀਂ ਆ, ਉੱਥੇ ਜਾ ਕੇ 50,000 ਲਿਜਾ ਕੇ ਪੈਸੇ ਡੁਬਾਉਣ ਵਾਲੇ ਕੰਮ ਹੋ ਜਾਣੇ ਆ, ਰਾਈਟ? ਸੋ ਇਹਨਾਂ ਦੀ ਗਰੋਥ ਕਿ ਮੈਨੂੰ ਉਹੀ ਇਹਨਾਂ ਦੀ ਗਰੋਥ ਦੀ ਜੋ ਇਹਨਾਂ ਦੀ ਸਟ੍ਰੈਟਜੀ ਆ, ਮੈਨੂੰ ਉਹ ਸਮਝ ਨਹੀਂ ਆ ਰਹੀ, ਕਿਉਂਕਿ ਯੂਨਾਈਟਿਡ ਸਟੇਟ ਭਾਜੀ ਬਹੁਤ ਅਲੱਗ economy ਆ। ਉੱਥੇ ਉਹਨਾਂ ਨੇ ਉੱਥੇ ਨਾ ਬੰਦੇ ਦੋ ਦੋ ਜੋਬਾਂ, ਤਿੰਨ ਤਿੰਨ ਜੋਬਾਂ is common ਆ। ਉਹ ਕੈਨੇਡੀਅਨਸ ਨੇ ਮਿਹਨਤੀ ਨਹੀਂ, ਮਤਲਬ ਮੈਂ ਨਾਰਮਲ ਵਾਈਟ ਕੈਨੇਡੀਅਨਸ ਦੀ ਗੱਲ ਕਰਦਾ, ਦੇਸੀਆਂ ਦੀ ਨਹੀਂ। ਦੇਸੀਆਂ ਦੇ ਪੈਸੇ ਦੀ ਭੱਜਦੇ ਰਹਿੰਦੇ ਆ। ਬਟ ਮੈਂ ਕਹਾਂ ਕਿ how they gonna do it? ਔਰ USA ਵਿੱਚ ਤੁਹਾਡੀ ਮੈਕਸੀਕਨ ਜੋ ਇਲੀਗਲਸ ਆ, ਉਹਨਾਂ ਦੀ ਚੀਪ ਲੇਬਰ ਬਹੁਤ ਆ, 10-10 ਡਾਲਰ ਤੁਹਾਨੂੰ ਮਿਲ ਜਾਂਦੇ ਆ, ਤੁਸੀਂ ਫਾਰਮਾਂ ਵਿੱਚ ਕੰਮ ਕਰਾ ਲਓ, ਉਹਦੇ ਨਾਲ ਵੀ ਪ੍ਰੋਡਕਟਿਵਿਟੀ ਵੱਧ ਜਾਂਦੀ ਆ। ਕੈਨੇਡਾ ਕੀ ਕਰੂਗਾ? Because ਇੱਥੇ ਤੁਹਾਡੇ ਕੋਲ ਅਨਲਿਮਿਟਿਡ ਇਲੀਗਲਸ ਦੀ ਲੇਬਰ ਵੀ ਹੈ ਨੀ ਗੀ, ਠੀਕ ਹੈ। ਦੂਸਰੀ ਗੱਲ ਹੈਗੀ ਤੁਹਾਡੇ ਪ੍ਰੋਡਕਟਿਵਿਟੀ ਅਮਰੀਕਾ ਵੱਲ ਹੈ ਨੀ ਗੀ, ਟੈਕ ਕੰਪਨੀਜ਼ ਨਹੀਂ ਹੈਗੀ, ਕੋਈ ਇੱਦਾਂ ਦੀ ਚੀਜ਼ਾਂ ਨਹੀਂ ਹੈਗੀਆਂ ਤੁਸੀਂ ਦੁਨੀਆ ਨੂੰ ਸੈਲ ਕਰ ਸਕੋ, right? And then you can just like sell ਕਰਕੇ ਪੈਸਾ ਕਮਾ ਸਕੋ।
ਕਿੱਦਾਂ ਇਹ ਲੋਕ 10 ਸਾਲਾਂ ਵਿੱਚ ਇਨ ਦਾ ਫਿਊਚਰ, ਲਾਈਕ ਮੈਂ ਦੇਖਦਾ, ਮੈਨੂੰ ਤਾਂ ਸਮਝ ਨਹੀਂ ਆ ਰਿਹਾ ਵੀ ਇਮੀਗ੍ਰੇਸ਼ਨ ਵੀ ਇਹਨਾਂ ਨੇ ਰੋਕ ਦੇਣੀ ਆ ਤੇ ਇਹ ਲੋਕ ਪੋਪੂਲੇਸ਼ਨ ਗਰੋਥ ਨਹੀਂ ਹੋਣੀ। ਮੈਨੂੰ ਲੱਗਦਾ ਹੈ ਕਿ 10 ਸਾਲਾਂ ਵਿੱਚ ਮੇਬੀ 5 ਮਿਲੀਅਨ ਜਾਂ 4 ਮਿਲੀਅਨ ਹੋਰ ਵਧੂਗੀ ਪੋਪੂਲੇਸ਼ਨ ਕੈਨੇਡਾ ਦੀ, ਤੇ ਗਰੋਥ ਕਿੱਦਾਂ ਕਰੋਗੇ ਇਹ ਲੋਕ?
ਇਹਨਾਂ ਨੂੰ ਬਹੁਤ ਮੈਨੂੰ ਲੱਗਦਾ ਵੱਡਾ ਕੋਈ ਡਰਾਸਟਿਕ ਸਟੈਪ ਲੈਣਾ ਪੈਣਾ ਆ, ਟੂ ਬੀ ਓਨੈਸਟ। ਖਾਸ ਕਰਕੇ ਆਪਣੀ ਐਨਰਜੀ ਨੂੰ ਜਿਹੜਾ ਟੈਪ ਇਨ ਕਰਨਾ ਪੈਣਾ, ਉਹਨੂੰ ਚੰਗੀ ਤਰ੍ਹਾਂ ਮਾਰਕੀਟ ਕਰਨਾ ਪੈਣਾ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ। ਉਹ ਕੈਨੇਡਾ ਕੋਲੇ ਸਭ ਤੋਂ ਵੱਡੀ ਚੀਜ਼ ਉਹੀ ਹੈ, ਵੱਡਾ ਖਜ਼ਾਨਾ ਐਨਰਜੀ ਦਾ ਹੀ ਹੈ, ਰਾਈਟ? ਜੇ ਉਹਨੂੰ ਚੰਗੀ ਤਰ੍ਹਾਂ ਇਹ ਕੰਟਰੈਕਟ ਵਗੈਰਾ ਚੰਗੀ ਤਰ੍ਹਾਂ ਇਹ ਨੈਗੋਸ਼ੀਏਟ ਕਰਕੇ ਇੰਟਰਨੈਸ਼ਨਲ ਮਾਰਕੀਟ 'ਚ ਯੂਐਸ ਤੋਂ ਬਿਨਾਂ ਹਟ ਕੇ ਨਿਕਲਣ, ਜੇ ਯੂਐਸ ਪ੍ਰੈਸ਼ਰਾਈਜ਼ ਕਰ ਰਿਹਾ, ਕੋਈ ਨਾ ਕੋਈ ਇਹਨਾਂ ਨੂੰ ਦਿਖਾਉਣੇ ਪੈਣੀ ਆ, ਆਪਣੀ ਜੁਰਅਤ ਦਿਖਾਉਣੀ ਪੈਣੀ ਆ ਇਹਨਾਂ ਨੂੰ, ਰਾਈਟ, ਵੀ ਅਸੀਂ ਵੀ ਹੈਗੇ ਇੰਟਰਨੈਸ਼ਨਲ ਮਾਰਕੀਟ 'ਚ, ਚਾਹੇ ਧਮਕੀ ਦੇ ਦੇ ਦੇਣ ਵੀ ਅਸੀਂ ਵੀ ਬ੍ਰਿਕ ਨਾਲ ਜਾਵਾਂਗੇ ਜਾਂ ਕੁਝ ਵੀ ਕਰਾਂਗੇ, ਰਾਈਟ? Because ਦੂਜੀ ਗੱਲ ਮੈਨੂੰ ਇਹ ਵੀ ਲੱਗਦਾ ਆ, ਹੁਣ ਤੱਕ ਸਭ ਕੁਝ ਬਹੁਤ ਸਹੀ ਲੱਗ ਰਿਹਾ, ਆਉਣ ਵਾਲਾ ਟਾਈਮ ਜਿਹੜਾ ਹੈਗਾ ਨਾ ਯੂਐਸ ਦੇ ਵਿੱਚ, ਜਿੱਦਾਂ ਡੋਨਲਡ ਟਰੰਪ ਹੋ ਗਿਆ, ਜਿਹਨੇ ਹਾਰਡ ਲਾਈਨਰ ਉੱਥੇ ਆਉਣ ਵਾਲੇ ਬੰਦੇ ਹੈਗੇ ਨੇ, ਚਾਹੇ ਐਲਨ ਮਸਕ ਹੋ ਗਿਆ ਜਾਂ ਜਿੰਨੇ ਵੀ ਉਹਦੇ ਸਪੋਰਟਰ ਹੈਗੇ ਨੇ, ਪਤਾ ਹੀ ਹੈ ਵੀ ਕਿਸ ਤਰ੍ਹਾਂ ਦਾ ਉਹ ਹਾਰਡ ਲਾਈਨਰ ਹੈਗੇ ਨੇ, ਰਾਈਟ? ਆਉਣ ਵਾਲੇ ਟਾਈਮ 'ਚ ਇਹ ਵੀ ਹੋ ਸਕਦਾ ਵੀ ਯੂਐਸ ਦਾ ਵੀ ਹਾਲ ਮਾੜਾ ਹੋ ਸਕਦਾ ਹੈ। ਜੇ ਯੂਐਸ ਦੇ ਵਿੱਚ economy 'ਚ ਡ੍ਰੌਪ ਆਉਂਦਾ ਹੈ ਤਾਂ ਕੈਨੇਡਾ ਨੂੰ ਹੋਰ ਵੀ ਜ਼ਿਆਦਾ ਪ੍ਰੋਬਲਮ ਹੋਊਗੀ। So they have to see some other sides, ਮਤਲਬ ਇੱਕੋ ਇੱਕ ਬੰਦੇ ਦੇ ਭਰੋਸਾ ਨਹੀਂ ਹੁਣ ਕਰਕੇ ਚੱਲ ਸਕਦੇ, ਰਾਈਟ? ਸੋ ਆਪਦਾ ਘਰ ਦੇਖਣਾ ਚਾਹੀਦਾ, ਰਾਈਟ? ਜਿਵੇਂ ਉਹਨਾਂ ਨੇ ਅਮਰੀਕਾ ਫਸਟ ਕੀਤਾ ਇਸ ਸਲੋਗਨ, ਤੁਸੀਂ ਕੈਨੇਡਾ ਫਸਟ ਕਰੋ ਆਪਦਾ। ਠੀਕ ਹੈ ਨਾ? ਜ਼ਰੂਰੀ ਤਾਂ ਨਹੀਂ ਸਾਰੀ ਐਨਰਜੀ ਯੂਐਸ ਨੂੰ ਦੇਣੀ ਹੈ।
ਜੀ ਭਾਜੀ, ਇੱਕ ਛੋਟੀ ਜਿਹੀ ਗੱਲ ਕੰਟੀਨਿਊ ਕਰੂੰਗਾ ਇਸੇ ਚੀਜ਼ ਤੇ ਕਿ ਇਹਦਾ ਜੋ 10 ਸਾਲਾਂ ਦਾ ਆਪਾਂ ਆਊਟਲੁੱਕ ਦੇਖ ਰਹੇ ਹਾਂ, ਰਾਈਟ, ਜੋ ਆਪਾਂ ਨੂੰ ਆਊਟਲੁੱਕ ਵਧੀਆ ਨਹੀਂ ਲੱਗ ਰਿਹਾ because ਇਹਨਾਂ ਦਾ ਗਰੋਥ ਲੱਗਦਾ ਨਹੀਂ ਕਿ ਕਿਸੇ ਚੀਜ਼ ਤੇ ਲੋਕ ਗਰੋ ਕਰ ਪਾਓਗੇ, ਤੇ ਇਹਦੀ ਹਾਊਸਿੰਗ ਪ੍ਰਾਈਸ ਵਿੱਚ ਕੀ ਹੋਣਾ ਇਫੈਕਟ ਆਣਾ for long term period, like ਇੱਕ ਡੈਕੇਡ ਵਾਸਤੇ?
ਮੈਨੂੰ ਤਾਂ ਲੱਗਦਾ, ਮੈਂ ਕੱਲ ਵੀ ਕਮੈਂਟ ਕੀਤਾ ਸੀ ਚੱਲਦੇ ਪ੍ਰੋਗਰਾਮ 'ਚ, ਕੱਲ ਮਾਵੀ ਉਹਨਾਂ ਦਾ ਪ੍ਰੋਗਰਾਮ ਬਹੁਤ ਸੋਹਣਾ ਸੀਗਾ, ਮੇਰੇ ਤੋਂ ਰਿਹਾ ਨਹੀਂ ਗਿਆ। ਮੈਨੂੰ ਲੱਗ ਰਿਹਾ ਸੀਗਾ ਵੀ next year maybe we'll see the new low, ਤੇ ਆ ਜਿਹੜਾ ਆਪਾਂ ਨੂੰ ਹਾਲ ਤੱਕ ਲੋ ਜਿਹੜਾ ਆਪਾਂ ਨੂੰ ਦਿਖ ਚੁੱਕਿਆ ਪੂਰੀ ਪ੍ਰਾਪਰਟੀ ਮਾਰਕੀਟ ਦੇ ਵਿੱਚ, ਰੀਅਲ ਸਟੇਟ ਮਾਰਕੀਟ ਦੇ ਵਿੱਚ, ਨੈਕਸਟ ਈਅਰ ਨਵਾਂ ਲੋ ਦਿਖ ਸਕਦਾ, ਤਾਂ ਪਰ ਉਹ ਨਵਾਂ ਲੋ ਹੋ ਸਕਦਾ ਉਹ ਐਂਡ ਨਾ ਹੋਵੇ, ਉਸ ਤੋਂ ਗਾਹਾਂ ਵੀ ਲੋ ਦਿਖ ਸਕਦੇ ਨੇ। ਡਿਪੈਂਡ ਕਰਦਾ ਵੀ ਕਿੱਦਾਂ ਸਾਰੀ ਸਿਚੁਏਸ਼ਨ ਅਨਫੋਲਡ ਹੁੰਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ, ਰਾਈਟ?
ਪਰ ਇਹਦੇ ਵਿੱਚ ਉਹੀ ਹੈ ਨਾ ਵੀ ਜਿਹੜੇ ਤੁਹਾਡੇ ਪੈਰਾਮੀਟਰਸ ਹੁੰਦੇ ਨੇ ਜਾਂ ਤੁਸੀਂ ਜਿਹੜੀ ਚੀਜ਼ ਦੇਖ ਰਹੇ ਹੁੰਦੇ ਆ ਵੀ ਕਿੱਧਰ ਨੂੰ ਜਾ ਰਹੀ ਹੈ ਜਾਂ ਕਿੱਧਰ ਨੂੰ ਨਹੀਂ ਜਾ ਰਹੀ, ਰਾਈਟ, ਉਸ ਦੇ ਨਾਲ ਜਿਹੜੇ ਪੋਲੀਟੀਕਲ ਮੂਵਸ ਆ ਜਾਂਦੇ ਨੇ ਨਾ, ਉਹ ਚੀਜ਼ਾਂ ਨੂੰ ਕਈ ਵਾਰ ਤੁਸੀਂ ਉਹ ਗਾਂਹ ਨਹੀਂ ਕਰ ਸਕਦੇ, ਕਿਉਂਕਿ ਜਦੋਂ ਉਹਨੇ ਪੋਲੀਟੀਕਲੀ ਕੁਝ ਯੂ ਟਰਨ ਮਾਰਤਾ ਕਿਸੇ ਵੀ ਚੀਜ਼ ਦੇ ਉੱਤੇ, ਜਿਹੜਾ ਕਿ ਅੱਜ ਦੇ ਬਹੁਤ ਸੁਭਾਵਿਕ ਆ ਟਾਈਮ ਦੇ ਉੱਤੇ, ਤਾਂ ਉੱਥੇ ਤੁਸੀਂ ਫਿਰ ਕੁਝ ਨਹੀਂ ਕਰ ਸਕਦੇ, ਰਾਈਟ? ਚਾਹੇ ਹੁਣ ਤੁਸੀਂ ਇਮੀਗ੍ਰੇਸ਼ਨ ਦੀ ਪਾਲਿਸੀ ਵੀ ਜਦੋਂ ਪ੍ਰੈਸ਼ਰ ਬਣਿਆ ਸਿਰਫ ਵੋਟਾਂ ਦੇ ਨਾਂ ਦੇ ਉੱਤੇ, ਉਹਨਾਂ ਨੇ ਜਿਹੜਾ ਵੀ ਕੁਝ ਕਰਨਾ ਵੋਟਾਂ ਦੇ ਨਾਂ ਤੇ ਕਰਨਾ, ਰਾਈਟ?
ਜੀ।
ਸੋ ਹੁਣ ਪੋਲੀਟੀਕਲੀ ਉਹ ਕਿੱਦਾਂ ਦਾ ਮੂਵ ਕਰ ਸਕਦੇ ਆ, that's what you never know. ਤਾਂ ਉਸ ਤੋਂ ਬਾਅਦ ਗਵਰਨਮੈਂਟ ਚੇਂਜ ਹੁੰਦੀ ਹੈ, ਅਕਤੂਬਰ ਦੇ ਵਿੱਚ ਵੋਟਾਂ ਨੇ, ਕਿੱਦਾਂ ਦੀ ਗਵਰਨਮੈਂਟ ਆਉਂਦੀ ਹੈ ਨਵੀਂ, ਉਹ ਕੀ ਕਰਦੇ ਨੇ ਅੱਗੇ, ਫਿਊਚਰਿਸਟਿਕ ਕੀ ਪਾਲਿਸੀਜ਼ ਲੈ ਕੇ ਆਉਂਦੇ ਨੇ, ਕੀ ਖੋਲਦੇ, ਫਿਰ ਉੱਥੋਂ ਬਹੁਤ ਪਤਾ ਲੱਗੇਗਾ ਵੀ ਮਾਰਕੀਟ ਕਿੱਦਾਂ ਵਰਕਆਊਟ ਹੋ ਰਹੀ ਹੈ ਚੀਜ਼ਾਂ ਨੂੰ ਲੈ ਕੇ।